ਜੀ, ਮੇਰਾ ਨਾਮ ਜਸਪ੍ਰੀਤ ਕੌਰ ਹੈ ਤੇ ਮੈਂ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ। ਜੈਸਟੀਮਾ ਗੁਰੂਕੁਲਮ ਦੇ ਪਿਛਲੇ ਕੁਝ ਸਮੇਂ ਤੋਂ ਸ਼ਿਸ਼ਯ ਹਾਂ, ਸਿੱਖ ਰਹੀ ਹਾਂ, ਸਿੱਖ ਤੇ ਅੱਗੇ ਵੱਧ ਰਹੀ ਹਾਂ। ਤੇ ਕੁਝ ਸਮਾਂ ਪਹਿਲਾਂ ਆਪਾਂ ਮੈਡਮ ਸੀਮਾ ਜੀ ਕੋਲ ਡਿਸਟ੍ਰਿਕਟ ਹੁਸ਼ਿਆਰਪੁਰ ਵਿਖੇ ਆਏ ਸੀ ਤੇ ਇਹਨਾਂ ਨੂੰ ਆਪਾਂ ਜੈਸਟੀਮਾ ਵੈਲਨੈਸ ਦੇ ਕੇਸਰ, ਵੈਲਡਾਈਟ ਔਰ ਗਲੂਕੋਕੇਅਰ ਪ੍ਰੋਡਕਟ ਪ੍ਰੋਵਾਈਡ ਕਰਵਾਇਆ ਸੀ। ਇਹਨਾਂ ਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਆ। ਤੋ ਆਓ ਆਪਾਂ ਅੱਗੇ ਸੁਣਦੇ ਆ ਇਹਨਾਂ ਦੀ ਆਵਾਜ਼ ਦੇ ਵਿੱਚ ਕਿ ਇਹਨਾਂ ਨੇ ਕਿਹੜੇ-ਕਿਹੜੇ ਪ੍ਰੋਡਕਟ ਯੂਜ਼ ਕੀਤੇ ਆ ਔਰ ਇਹਨਾਂ ਨੂੰ ਕੀ-ਕੀ ਬੈਨੀਫਿਟਸ ਹੋਏ ਆ। ਸੋ ਅਗਲੀ ਆਵਾਜ਼ ਮੈਡਮ ਸੀਮਾ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸੀਮਾ ਹੈ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ। ਨੇ ਆਪਣੇ ਪ੍ਰੋਡਕਟ ਬਾਰੇ ਮੈਨੂੰ ਜਾਣਕਾਰੀ ਦਿੱਤੀ, ਗਲੂਕੋ ਕੇਅਰ, ਕੇਸਰ ਔਰ ਵੈਲ ਡਾਈਟ, ਇਹ ਮੈਨੂੰ ਪ੍ਰਮੋਟ ਕਰਕੇ ਗਏ ਤੇ ਮੈਨੂੰ ਕਾਫੀ ਪ੍ਰੋਬਲਮ ਸੀਗੀਆਂ, ਜੈਸੇ ਇੱਦਾਂ ਮੇਰੇ ਆਪਣੇ ਗੋਡਿਆਂ ਨੂੰ ਸੋਜਸ਼ ਸੀ ਕਾਫੀ, ਪੈਰਾਂ ਨੂੰ ਸੋਜਸ਼ ਸੀਗੀ ਔਰ ਪੈਰ ਮੇਰੇ ਸੌਂਦੇ ਬਹੁਤ ਸੀਗੇ, ਪੈਰਾਂ ਨੂੰ ਜਕੜ ਰਹਿੰਦੀ ਸੀ। ਸ਼ੂਗਰ ਦੇ ਨਾਲ ਕਾਫੀ ਪ੍ਰੋਬਲਮ ਸੀ, ਸ਼ੂਗਰ ਮੇਰੀ ਕਾਫੀ ਹਾਈ ਲੈਵਲ ਸੀਗੀ, 400 ਤੋਂ ਉੱਪਰ ਹੀ ਸੀਗੀ ਮੇਰੀ ਸ਼ੂਗਰ ਤੇ ਮੈਂ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਸੀਗੀ ਤੇ ਮੈਨੂੰ ਵੀ ਕਾਫੀ ਹੱਦ ਤੱਕ ਬਹੁਤ ਹੀ ਪ੍ਰੋਗਰੈਸ ਹੋਈ। ਮੇਰੀ ਸ਼ੂਗਰ ਦਾ ਲੈਵਲ ਵੀ ਮੇਰਾ ਹੁਣ ਡਾਊਨ ਹੋਇਆ ਹੈ। ਮੇਰੀ ਸ਼ੂਗਰ 150, 200 ਤੱਕ ਰਹਿੰਦੀ ਹੈ। 15 ਦਿਨ ਲੈਣ ਦੇ ਨਾਲ ਹੀ ਇੰਨਾ ਅੱਛਾ ਰਿਜ਼ਲਟ ਮੈਨੂੰ ਆਇਆ ਹੈ। ਔਰ ਜੋ ਮੇਰੇ ਪੈਰਾਂ ਦੀ ਜਕੜਨ ਸੀਗੀ, ਉਂਗਲੀਆਂ ਦੀ, ਮੇਰੇ ਪੈਰ ਉਂਗਲੀਆਂ ਇਸ ਤਰ੍ਹਾਂ ਮੂਵਮੈਂਟ ਨਹੀਂ ਸੀ ਕਰਦੀਆਂ, ਮੁੜਦੀਆਂ ਨਹੀਂ ਸੀਗੀਆਂ ਤੇ ਹੁਣ ਮੈਨੂੰ ਬਹੁਤ ਬੈਟਰ ਲੱਗਦਾ ਤੇ ਮੇਰੀਆਂ ਲੱਤਾਂ ਵੀ ਹੁਣ ਬਿਲਕੁਲ ਠੀਕ ਆ ਤੇ ਮੈਂ ਅੱਛਾ ਫੀਲ ਕਰ ਰਹੀ ਹਾਂ।
ਤੇ ਮੈਮ, ਤੁਸੀਂ ਸਾਡੀ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਪਬਲਿਕ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਪ੍ਰੋਡਕਟ ਯੂਜ਼ ਕਰੋ। ਜਿਸ ਤਰ੍ਹਾਂ ਮੈਂ ਇਹ ਪ੍ਰੋਡਕਟ ਕਰਨ ਦੇ ਨਾਲ, ਯੂਜ਼ ਕਰਨ ਦੇ ਨਾਲ ਮੈਨੂੰ ਇੰਨੀ ਮੇਰੀ ਹੈਲਥ ਔਰ ਵੈਲਥ ਸਹੀ ਹੋਈ ਆ। ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਤੇ ਇਹ ਪ੍ਰੋਡਕਟ ਤੁਸੀਂ ਯੂਜ਼ ਕਰੋ। ਹੈਲਥ ਔਰ ਵੈਲਥ ਲਾਈਫ ਅੱਛੀ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਲਾਈਫ ਜੀਣ ਵਾਸਤੇ ਤੁਸੀਂ ਇਹਨਾਂ ਪ੍ਰੋਡਕਟਾਂ ਨੂੰ ਜ਼ਰੂਰ ਯੂਜ਼ ਕਰੋ।